ਲਓ ਜੀ, ਇੱਕ ਮਾਤਾ ਨੂੰ ਮਿਲਣ ਆਇਆ ਸੀ, ਦੋ ਮਿਲ ਗਈਆਂ।
ਦੋ ਮਿੰਟ।
ਹਾਂਜੀ ਮਾਤਾ, ਕੀ ਨਾਮ ਤੁਹਾਡਾ?
ਗੁਰਚਰਨ ਕੌਰ।
ਗੁਰਚਰਨ ਕੌਰ। ਦੋਏ ਬੇਬੇ ਬੈਠੀਆਂ ਮੰਜੇ ਪਰ, ਬਹੁਤ ਸੋਹਣੀਆਂ ਲੱਗ ਰਹੀਆਂ।
ਇਹਨਾਂ ਦੀ ਤਾਂ ਖਾਸੀ ਉਮਰ ਹੋ ਗਈ ਵੀਰੇ, ਮੈਂ ਤਾਂ ਹਜੇ, ਮੇਰੀ ਤਾਂ ਉਮਰ ਵੀ ਕੁਛ ਨਹੀਂ ਹੈ।
ਇਹ ਮੇਰੇ ਨੂੰਹਾਂ ਦੇ ਥਾਂ ਲੱਗ।
ਨੋਹਾਂ ਦੇ ਨਾਲ ਸੱਸ ਮੇਰੀ ਇਹ ਤਾਂ ਬੈਠੀ ਵਿਚਾਰੀ।
ਆਏ ਹਾਏ ਹਾਏ ਹਾਏ।
ਹਾਂ,
ਦੇਖੋ, ਜਿਹੜਾ ਮਾਂ ਦਾ ਸਰੂਪ ਹੈ ਨਾ ਜੀ, ਉਹ ਬੜਾ ਚੰਗਾ ਲੱਗਦਾ ਹੈ।
ਹਾਂਜੀ, ਚੰਗਾ ਲੱਗਦਾ। ਹੂੰ।
ਬਚਪਨ ਦੇ ਵਿੱਚ ਜੇਕਰ ਜਾਈਏ ਮਾਤਾ, ਤਾਂ ਕੰਮ ਬੜੇ ਕਰੇ ਬਚਪਨ 'ਚ ਵੀ?
ਬਹੁਤ ਕਰੇ ਪੁੱਤ, ਬਹੁਤ ਕਰੇ।
ਹੈ? ਕਿਆ ਕੁਛ ਕਰਿਆ?
ਦੇਖੋ, ਆਪਣੇ ਜਾਂ ਤਾਂ ਡੰਗਰ ਵੀ ਚਾਰਦੇ ਤੇ ਨਿਆਣੇ,
ਅੱਛਾ।
ਕੱਖ ਕੰਡਾ ਲਿਆਉਣਾ,
ਕੱਖ ਕੰਡਾ ਲਿਆਉਣਾ, ਬਾਹਰ ਖੇਤਾਂ 'ਚ ਕਪਾਹ ਚੁਗਣੀ, ਫਿਰ ਚਰਖਾ ਕੱਤਣਾ, ਫਿਰ ਦਰੀਆਂ ਬੁਣਨੀਆਂ, ਪੱਖੀਆਂ ਕੱਢਣੀਆਂ, ਚਾਦਰਾਂ ਕੱਢਣੀਆਂ, ਸਾਰੇ
ਹਾਂ। ਅੱਛਾ। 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 ਇਹ ਸਾਰੇ ਕੰਮ ਕੀਤੇ ਹੋਏ ਤੁਸੀਂ?
ਸਾਰੇ ਕਰੇ।
ਕੀਤੇ ਹੋਏ। ਕਿਆ
ਤੁਸੀਂ ਵੀ ਕੀਤੇ ਹੋਏ ਜੀ ਆਹ ਕੰਮ?
ਹਾਂਜੀ ਹਾਂ, ਪੱਕੀਆਂ ਨਾਲੇ ਬੋਹੀਏ, ਮੱਕੀ ਗੁੱਡਣੀ, ਇੱਖ ਵੱਢਣਾ,
ਹਾਂ, ਬੋਹੀਏ ਕਰਨੇ, ਮੂਹੜੇ ਬਣਾਉਣੇ ਬੈਠਣੇ ਵਾਲੇ।
ਉਹ ਕਿੱਦਾਂ ਬਣਾਉਂਦੇ ਤੇ ਮੂਹੜੇ?
ਮੂਹੜੇ ਸੂਤ ਦੇ ਲੈ ਕੇ, ਬੱਬੜ ਲੈ ਕੇ, ਉਹਦੇ ਪਰ ਸੂਤ ਲਪੇਟ ਕੇ ਫਿਰ ਸੂਏ ਦੇ ਨਾਲ ਟਾਂਕਾ ਲਾਉਣਾ,
ਹਾਂ। ਅੱਛਾ।
ਰੰਗ ਕੇ ਸੂਤ।
ਸੂਤ ਰੰਗ ਕੇ।
ਰੰਗ, ਹਾਂਜੀ
ਸੂਤ ਰੰਗ, ਉਹ ਵੀ ਆਪੇ ਘਰੇ ਰੰਗਣਾ।
ਹਾਂ, ਆਪਣੇ
ਹਾਂ,
ਇਹ ਸਾਰਾ ਕੰਮ ਘਰੇ ਕਰਦੇ ਤੇ ਤੁਸੀਂ, ਹੈ?
ਘਰੇ।
ਘਰੇ ਕਰ।
ਵਾਹ ਜੀ ਵਾਹ।
ਹਾਂ, ਫਿਰ ਚੱਕੀਆਂ ਉਰੇ ਵੀ ਚੱਕੀਆਂ ਪੀਹਣੀਆਂ, ਡੰਗਰਾਂ ਦੀ ਸੂਹ ਪੀਹਣੀ, ਦਾਲਾਂ ਦਲਣੀਆਂ।
ਹੈਂ?
ਹੁਣ ਹੈਗੀਆਂ ਚੱਕੀਆਂ?
ਹੁਣ ਪੀਹੇ ਨਹੀਂ ਹੁੰਦੀ, ਕਹਿ ਦਿੰਦੀ ਆ ਪੀਹ ਨਹੀਂ ਹੁੰਦੀ, ਕਰਾਲੀ ਲੈ ਜਾਓ।
ਹੂੰ।